ਮੈਂ ਗੁਲਾਬ ਸਿੰਘ ਜਿਉਂਦ, ਭਾਰਤੀ ਕਿਸਾਨ ਯੂਨੀਅਨ ਏਕਤਾ ਰਾਮਪੁਰੇ ਵਾਲਾ ਦਾ ਸੀਨੀਅਰ ਮੀਤ ਪ੍ਰਧਾਨ ਹਾਂ, ਜੋ ਕਿ ਸਾਡੇ ਜਿਉਂਦ ਪਿੰਡ ਦੇ ਵਿੱਚ ਲਗਾਤਾਰ ਸਾਡੇ ਮਾਲਕੀ ਹੱਕਾਂ ਨੂੰ ਲੈ ਕੇ ਅਸੀਂ ਲੜਾਈ ਲੜ ਰਹੇ ਹਾਂ, ਜੋ ਕਿ ਅਸੀਂ ਕਿਹਾ ਵੀ ਸਾਨੂੰ ਜ਼ਮੀਨਾਂ ਦੇ ਉਹ ਮਾਲਕੀ ਹੱਕ ਸਾਡੇ ਬਹਾਲ ਕਰੇ ਜਾਣ। ਪਰ ਇੱਥੋਂ ਦੇ ਪ੍ਰਸ਼ਾਸਨ ਵੱਲੋਂ, ਬਠਿੰਡੇ ਦੇ ਡੀਸੀ ਵੱਲੋਂ, ਕਿਉਂਕਿ ਇਹ ਤੋਂ ਪਿਛਲੇ ਦਿਨਾਂ ਦੇ ਵਿੱਚ ਵੀ ਸਾਡੇ ਲਗਾਤਾਰ ਮੋਰਚਾ ਚੱਲਿਆ ਪਿੰਡ ਦੇ ਵਿੱਚ, ਉਦੋਂ ਵੀ ਪ੍ਰਸ਼ਾਸਨ ਵੀਹ ਤਰੀਕ ਨੂੰ ਵੱਡੀ ਗਿਣਤੀ ਵਿੱਚ ਚੜ੍ਹ ਕੇ ਆਇਆ ਸੀਗਾ ਤੇ ਅੱਜ ਵੀ ਵੱਡੀ ਗਿਣਤੀ ਨੂੰ ਪ੍ਰਸ਼ਾਸਨ ਆ ਜਿਹੜਾ ਚੜ੍ਹ ਕੇ ਆਇਆਗਾ। ਅੱਜ ਵੀ ਇੱਥੋਂ ਹੱਦਬੰਦੀ ਉਹ ਫੇਰ ਬਣਾਉਣ ਆਏ ਸੀ, ਨਕਸ਼ਾਬੰਦੀ ਫੇਰ ਬਣਾਉਣ ਆਏ ਸੀਗੇ, ਯਾਨੀ ਉਹ ਮੁਰੱਬੇਬੰਦੀ ਕਹਿੰਦੇ ਅਸੀਂ ਕਰਾਂਗੇ, ਹਰ ਹਾਲਤ ਕਰਾਂਗੇ। ਪਰ ਅੱਜ ਵੀ ਜਿਉਂਦ ਪਿੰਡ ਦੇ ਲੋਕ ਆ ਹੜ੍ਹ ਬਣ ਕੇ, ਆ ਸਾਡੀਆਂ ਮਾਵਾਂ ਭੈਣਾਂ ਹੜ੍ਹ ਬਣ ਕੇ ਇਸ ਗੱਲ ਦੇ ਵਿੱਚ ਆਈਆਂ ਇੱਥੇ, ਤੇ ਉਸ ਪ੍ਰਸ਼ਾਸਨ ਨੂੰ ਇਸ ਹੱਦ ਦੇ ਉੱਤੋਂ ਮੂੰਹ ਦੀ ਖਾਣੀ ਪਈ ਆ, ਉਹਨਾਂ ਨੂੰ ਵਾਪਸ ਇੱਥੋਂ ਜਾਣਾ ਪਿਆਗਾ। ਇਸ ਕਰਕੇ ਜੋ ਕਿ ਸਾਡੇ ਬਲਾਕ ਦੀ ਗਿਣਤੀ ਵੀ ਪਹੁੰਚੀ ਹੋਈ ਆ, ਇਸ ਕਰਕੇ ਸਾਡੇ ਜੋ ਜ਼ਿਲ੍ਹੇ ਦੇ ਵਿੱਚ ਨਹੀਂ ਲੱਗਿਆ, ਜ਼ਿਲ੍ਹੇ ਦੀ ਗਿਣਤੀ ਵੀ ਸਾਡੇ ਵਿੱਚ ਪਹੁੰਚ ਰਹੀ ਆ। ਇਸ ਕਰਕੇ ਲਗਾਤਾਰ ਉਸ ਤੋਂ ਪਹਿਲਾਂ ਤੜਕੇ ਦਾ ਸਾਨੂੰ ਪਤਾ ਸੀਗਾ, ਲਗਾਤਾਰ ਅਸੀਂ ਪਿੰਡ ਦੇ ਵਿੱਚ ਡੇਰਾ ਸਾਹਿਬ ਦੇ ਵਿੱਚ ਇਕੱਠੇ ਰਹੇ ਆ, ਸਾਰਾ ਪਿੰਡ ਇਕਜੁੱਟ ਰਹੇਗਾ, ਸਮੇਤ ਸਾਡੀਆਂ ਮਾਵਾਂ ਭੈਣਾਂ, ਕਿਸਾਨ, ਮਜ਼ਦੂਰ, ਨੌਜਵਾਨ ਵੀਰ। ਇਸ ਕਰਕੇ ਜੋ ਅੱਜ ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਚੜ੍ਹ ਕੇ ਆਇਆ ਸੀਗਾ, ਉਹ ਪ੍ਰਸ਼ਾਸਨ ਨੂੰ ਅੱਜ ਮੂੰਹ ਦੀ ਖਾਣੀ ਪਈ ਆ। ਇੱਥੋਂ ਪ੍ਰਸ਼ਾਸਨ ਆਹ ਲੋਕਾਂ ਦੀ ਤਾਕਤ ਦੇ ਸਿਰ ਤੇ, ਆਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਤਾਕਤ ਦੇ ਸਿਰ ਤੇ, ਆਹ ਲੋਕਾਂ ਦੇ ਤਾਕਤ ਦੇ ਸਿਰ ਤੇ, ਕਿਉਂਕਿ ਜਿੱਥੇ ਲੋਕ ਹੜ੍ਹ ਬਣ ਕੇ ਆ ਜਾਣ ਉੱਥੇ ਇਹ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪੈਂਦੀ ਆ। ਅਸੀਂ ਸਾਰਾ ਤੁਹਾਡੇ ਮੀਡੀਆ ਰਾਹੀਂ ਇਹਦਾ ਅਸੀਂ ਗੱਲ ਸੱਦਾ ਦਿੰਦੇ ਆ ਸਾਰੇ ਲੋਕਾਂ ਨੂੰ ਵੀ ਆਓ ਭਰਾਵੋ, ਜਿਹੋ ਜਿਹਾ ਸਰਕਾਰ ਦਾ ਹੁਣ ਸਾਡੇ ਕਿਰਤੀ ਲੋਕਾਂ ਦੇ ਉੱਤੇ ਵੱਡਾ ਜ਼ਬਰ ਵਿੱਢਿਆ ਹੋਇਆਗਾ, ਪਿੰਡਾਂ ਪਿੰਡਾਂ 'ਚ ਇਹਨਾਂ ਨੇ ਪੂਰੀ ਇਹ ਲੜਾਈ ਬਣਾਈ ਹੋਈ ਆ, ਕਿਉਂਕਿ ਇਹ ਸਾਡੇ ਇਕੱਲੇ ਜਿਉਂਦ ਪਿੰਡ ਦਾ ਮਸਲਾ ਨਹੀਂਗਾ, ਇਹ ਸੱਤ ਸੌ ਤਿਰਾਸੀ ਪਿੰਡਾਂ ਦਾ ਹੋਰ ਮਸਲਾ ਜਿਹੜਾ ਬੇਮਾਲਕੀ ਪਈ ਆ। ਇਸ ਕਰਕੇ ਉਹ ਪੂਰੀ ਸਰਕਾਰ ਜ਼ਮੀਨਾਂ ਨੂੰ ਹੜੱਪ ਕਰਨ ਲੱਗੀ ਹੋਈ ਹੈ ਇੱਥੋਂ ਦੀ ਮੋਦੀ ਹਕੂਮਤ, ਸਾਡੇ ਆਮ ਪਾਰਟੀ ਜਿਹੜੀ ਭਗਵੰਤ ਮਾਨ ਦੀ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ। ਆਹ ਭਗਵੰਤ ਮਾਨ ਅੱਜ ਲੋਕਾਂ ਦੇ ਉੱਤੇ ਲਗਾਤਾਰ ਜ਼ਬਰ ਕਰ ਰਿਹਾ ਹੈਗਾ। ਇਸ ਕਰਕੇ ਉਹ ਜ਼ਬਰ ਦਾ ਜਿਹੜਾ ਸਬਰ ਨਾਲ ਅਸੀਂ ਮੋੜਦੇ ਆ। ਇਸ ਕਰਕੇ ਕਿਰਤੀ ਲੋਕਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਆਓ ਭਰਾਵੋ, ਹੁਣ ਘਰਾਂ ਦੇ ਵਿੱਚ ਬੈਠਣ ਦਾ ਟਾਈਮ ਨਹੀਂਗਾ, ਆਜੋ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ, ਇਹਨਾਂ ਹਕੂਮਤਾਂ ਦੇ ਨਾਲ ਟੱਕਰ ਲੈਣੀ ਪੈਣੀ ਆ, ਫਿਰ ਇਹ ਸਾਡੇ ਜਿਹੜੇ ਚਾਰ ਓਰੇ ਆ ਜ਼ਮੀਨਾਂ ਦੇ ਇਹ ਬਚਣੇ ਆ। ਇਸ ਕਰਕੇ ਜੋ ਅੱਜ ਦੀ ਘਟਨਾ ਹੋਈ ਆ ਜਿਉਂਦ ਪਿੰਡ ਦੇ ਵਿੱਚ, ਤੜਕੇ ਦਾ ਪ੍ਰਸ਼ਾਸਨ ਪੂਰੇ ਪੱਬਾਂ ਭਾਰ ਤੇ ਸੀਗਾ, ਪਰ ਇਧਰੋਂ ਲੋਕ ਵੀ ਆਪਦੀ ਆਈ ਤੇ ਹੋਏ ਸੀਗੇ। ਲੋਕ ਕਹਿੰਦੇ ਵੀ ਆਹ ਖੜ ਗਏ ਤਾਂ ਲਾਈਨ ਬਣਾ ਕੇ ਸਾਡੇ ਗੋਲੀ ਭਰਾ ਕੇ ਜਿੰਨੇ ਮਰਜ਼ੀ ਤੁਸੀਂ ਮਾਰ ਲਓ, ਪਰ ਉਦੋਂ ਮਰਿਆ ਤੋਂ ਬਾਅਦ ਸਾਡੇ ਲਾਸ਼ਾਂ ਉੱਤੋਂ ਦੀ ਤਾਂ ਲੰਘ ਸਕਦੇ ਹੋਗੇ, ਨਕਸ਼ਾਬੰਦੀ ਬਣਾ ਸਕਦੇ ਹੋ, ਪਰ ਓਨੇ ਟਾਈਮ ਨਹੀਂ ਅਸੀਂ ਨਕਸ਼ਾਬੰਦੀ ਬਣਨ ਦਿੰਦੇ। ਇਸ ਕਰਕੇ ਲੋਕਾਂ ਨੇ ਅੱਜ ਆਪਦਾ ਏਕਾ ਦਿਖਾਇਆ, ਲੋਕਾਂ ਦੇ ਏਕੇ ਦੇ ਜ਼ੋਰ ਤੇ ਅੱਜ ਉਹ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਆ। ਇੱਥੋਂ ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਆ ਜਿਹੜਾ ਅੱਜ ਲੋਕ ਤਾਕਤ ਨੇ ਉਹਨੂੰ ਵਾਪਸ ਕੀਤਾ ਜਿਉਂਦ ਪਿੰਡ ਦੇ ਵਿੱਚੋਂ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਜੀ।